ਵੀਹ ਬਾਈ ਬਾਈ ਚੌਵੀ ਏਕੜ ਹੈ ਸੀ ਪ੍ਰੇਮਗੜ੍ਹ ਚ।
ਇਹ ਇਸੇ ਪ੍ਰੇਮਗੜ੍ਹ 'ਚ। ਹੁਣ ਹੁਣ ਫਿਰ ਇੱਕ ਵਿੱਘੀ ਰਹਿ ਗਈ, ਉਹ ਕਿੱਧਰ ਗਈ?
ਬਾਕੀ ਜਿਹੜੀ ਇਹ ਪੁੱਡਾ ਗਮਾਡਾ ਨੇ ਰਿਕੁਆਇਰ ਕਰੀ ਹੈ, ਉਹਨਾਂ ਨੇ ਰਿਕੁਆਇਰ ਕਰੀ ਹੈ ਬਾਕੀ ਜ਼ਮੀਨ।
ਐਕਵਾਇਰ ਕਰਕੇ ਪੈਸਾ ਐਸਜੀਪੀਸੀ ਨੂੰ ਦਿੱਤਾ ਫਿਰ ਉਹਨਾਂ ਨੇ।
ਉਹ ਤਾਂ ਜੀ ਹੁਣ ਪੁੱਡਾ ਵਾਲਿਆਂ ਨੂੰ, ਐਸਜੀਪੀਸੀ ਨੂੰ ਪਤਾ ਹੋਊ। ਇਹ ਅਸੀਂ ਇਹੀ ਸਾਨੂੰ ਇਹੀ ਪ੍ਰਧਾਨ ਸਾਹਿਬ ਦਾ ਟੌਹੜਾ ਸਾਹਿਬ ਤੇ ਉਹਨਾਂ ਦੇ ਹੁੰਦੇ ਤੇ ਅਸੀਂ ਠੇਕੇ ਪਰ ਲਿਆ ਕਰਦੇ ਤੇ। ਉਹ ਜਿੱਦਣ ਦੀ ਇਹ ਜ਼ਮੀਨ ਠੇਕੇ ਪਰ ਲੱਗੀ ਹੈ ਚੜਨ, ਉਦਣ ਦੇ ਹੀ ਪਹਿਲਾਂ ਥੋੜਾ ਠੇਕਾ ਸੀ, ਹੁਣ ਜ਼ਮੀਨਾਂ ਦਾ ਜਾਂ ਪਾਣੀ ਪੂਣੀ ਦਾ ਸਾਧਨ ਕੋਈ ਹੈ ਨਹੀਂ ਦਾ। ਪਰ ਦੇ ਅਨੁਸਾਰ ਤਾਂ ਇਹ ਚੁਤਾਲੀ ਮਰਲੇ ਦੱਸਿਆ ਗਿਆ। ਚੀਫ ਦੀ ਕੀਮਤ ਇੱਕ ਕਰੋੜ ਬੱਤੀ ਲੱਖ। ਜਿਹੜੀ ਮੈਨੇਜਰ ਨੇ ਕਿਸ ਤਰ੍ਹਾਂ ਵੀ ਰਜਿਸਟਰੀ ਕਰਾਈ, ਝੂਠ ਬੋਲ ਕੇ ਕਰਾਈ।
ਜਿਹੜੀ ਆਹ ਜ਼ਮੀਨ ਆ, ਜਿਹੜੀ ਆ ਹੁਣ ਵੇਚੀ ਆ, ਜਿਹਦੀ ਰਜਿਸਟਰੀ ਕਰਾਈ ਆ, ਜਿਹਦਾ ਹੁਣ ਰੌਲਾ ਪੈ ਰਿਹਾ, ਕੀ ਇਸ ਦੇ ਲਈ ਵੀ ਇੱਥੇ ਗੁਰਦੁਆਰੇ ਦਾ ਮੈਨੇਜਰ ਆਉਂਦਾ ਰਿਹਾ ਇੱਥੇ ਪਿੰਡ?
ਉਹਨਾਂ ਨੂੰ ਤਾਂ ਜੀ ਨਾ ਉਹਨਾਂ ਨੇ ਕਦੀ ਫਰਦ ਕਢਾਈ ਹੈ, ਨਾ ਉਹਨਾਂ ਨੇ ਕਦੀ ਜ਼ਮੀਨ ਦੇਖੀ ਹੈ। ਗੁਰਦੁਆਰੇ ਮੈਂ ਹੀ ਆਏ ਆ, ਗੁਰਦੁਆਰੇ ਮੈਂ ਹੀ ਬੋਲੀ ਹੋਈ ਹੈ। ਉਹਨਾਂ ਨੂੰ ਉਹ ਤਾਂ ਉਹਨਾਂ ਨੂੰ ਪੁੱਛੋ ਵੀ ਕਦੀ ਗਏ ਆ ਪਿੰਡ ਮਾ ਜ਼ਮੀਨ ਦੇਖਣ। ਅਸੀਂ ਮਨੌਲੀ ਦਰਾਲੀ ਚੌ ਮਾਜਰਾ ਰਹਿ ਕੇ ਆਏ ਤੇ ਫਿਰ ਆਪਣਾ ਪਿੰਡ ਵੱਖਰਾ ਬੰਨਿਆ ਦਾ। ਉਹ ਜਿਹੜੀ ਬੁੜੀ ਦੀ ਉਹਦਾ ਮਾਲਕ ਦਾ ਜੋ ਜਿਸ ਨੂੰ ਵਿਆਹੀ ਗਈ ਸੀ, ਉਹ ਗੁਜ਼ਰ ਗਿਆ ਦਾ। ਇਹ ਫਿਰ ਜਿਆਦਾ ਹੱਕੇ ਨੂੰ ਹੱਕ ਆਵੇ ਤਾਂ ਸਾਡੇ ਪਿੰਡ ਵਾਲੇ ਜਿਹੜੇ ਸਿਆਣੇ ਬੰਦੇ ਤੇ ਉਹਨਾਂ ਨੇ ਹੱਕ ਨਹੀਂ ਕਿਹਾ ਵੀ ਤੂੰ ਆ ਭਾਈ ਆਪਣੀ ਜ਼ਮੀਨ ਜਿੱਥੇ ਮਰਜ਼ੀ ਦੇ। ਉਹ ਜ਼ਮੀਨ ਫਿਰ ਗੁਰਦੁਆਰਾ ਅੰਬ ਸਾਹਿਬ ਦੇ ਨਾਮ ਕਰਾ ਦਿੱਤੀ ਗਈ ਸੀ।
ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਐਸਜੀਪੀਸੀ ਦੀ ਜ਼ਮੀਨ ਵੇਚਣ ਦਾ ਮਾਮਲਾ ਕਾਫੀ ਭਖਿਆ ਹੋਇਆ ਕਿ ਗੁਰਦੁਆਰਾ ਅੰਬ ਸਾਹਿਬ ਦੇ ਮੈਨੇਜਰ ਨੇ ਧੋਖੇ ਦੇ ਨਾਲ ਜ਼ਮੀਨ ਵੇਚ ਦਿੱਤੀ। ਇੱਕ ਵਿੱਘਾ ਛੇ ਵਿਸਵੇ ਜ਼ਮੀਨ ਇਹੀ ਆ ਜੋ ਕਿ ਸੈਣੀ ਮਾਜਰਾ, ਜਿਸ ਨੂੰ ਪ੍ਰੇਮਗੜ੍ਹ ਵੀ ਕਿਹਾ ਜਾਂਦਾ ਹੈ, ਤਾਂ ਇਸੇ ਜ਼ਮੀਨ ਨੂੰ ਲੈ ਕੇ ਵਾਦ ਵਿਵਾਦ ਉੱਠ ਰਿਹਾ ਹੈ। ਤਾਂ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਮੰਨਿਆ ਕਿ ਗੁਰਦੁਆਰਾ ਸਾਹਿਬ ਦੇ ਜਿਹੜੇ ਮੈਨੇਜਰ ਸੀ ਹਰਜਿੰਦਰ ਸਿੰਘ, ਉਹਨਾਂ ਦੇ ਵੱਲੋਂ ਧੋਖਾਧੜੀ ਦੇ ਨਾਲ ਕਾਗਜ਼ ਪੱਤਰ ਤਿਆਰ ਕਰਵਾਏ ਗਏ, ਉਸ ਤੋਂ ਬਾਅਦ ਇਸ ਜ਼ਮੀਨ ਨੂੰ ਵੇਚ ਦਿੱਤਾ ਗਿਆ ਜੋ ਕਿ ਗੁਰਦੁਆਰਾ ਸਾਹਿਬ ਦੇ ਨਾਮ ਤੇ ਬੋਲਦੀ ਸੀ। ਅਸੀਂ ਉਸੇ ਪਿੰਡ ਦੇ ਵਿੱਚ ਖੜੇ ਹਾਂ ਜਿਸੇ ਪਿੰਡ ਦੇ ਵਿੱਚ ਇਹ ਐਸਜੀਪੀਸੀ ਦੇ ਨਾਮ ਤੇ, ਗੁਰਦੁਆਰਾ ਅੰਬ ਸਾਹਿਬ ਦੇ ਨਾਮ ਤੇ ਇਹ ਜ਼ਮੀਨ ਬੋਲਦੀ ਸੀ। ਤਾਂ ਕਈ ਦਿਨਾਂ ਤੋਂ ਸਵਾਲ ਉੱਠ ਰਹੇ ਨੇ। ਸਾਡੇ ਨਾਲ ਪਿੰਡ ਦੇ ਕੁਝ ਵਸਨੀਕ ਨੇ, ਗੱਲਬਾਤ ਕਰਾਂਗੇ। ਇਹ ਜ਼ਮੀਨ ਕਿ ਨਾਮ ਦੱਸੋ
ਗੁਰਬਚਨ ਸਿੰਘ ਸਾਬਕਾ ਸਰਪੰਚ, ਗੁਰਬਚਨ ਸਿੰਘ ਸਾਬਕਾ ਸਰਪੰਚ ਪ੍ਰੇਮਗੜ੍ਹ।
ਇਹ ਇਹ ਜ਼ਮੀਨ ਕਿੰਨੀ ਹੈ ਜੀ, ਜਿਹੜਾ ਜ਼ਮੀਨ ਦਾ ਵਿਵਾਦ ਚੱਲ ਰਿਹਾ?
ਇਹ ਜਿਹੜਾ ਪੇਪਰ ਦੇ ਅਨੁਸਾਰ ਤਾਂ ਇਹ ਚੁਤਾਲੀ ਮਰਲੇ ਦੱਸਿਆ ਗਿਆ, ਜਿਸ ਦੀ ਕੀਮਤ ਇੱਕ ਕਰੋੜ ਬੱਤੀ ਲੱਖ। ਜਿਹੜੀ ਮੈਨੇਜਰ ਨੇ ਕਿਸ ਤਰ੍ਹਾਂ ਵੀ ਰਜਿਸਟਰੀ ਕਰਾਈ, ਝੂਠ ਬੋਲ ਕੇ ਕਰਾਈ, ਕਿਆ ਕਰਾਈ। ਇਹ ਉਹਨਾਂ ਨੇ ਰਜਿਸਟਰੀ ਇਹ ਚਾਰ ਬੰਦਿਆਂ ਦੇ ਨਾਮ ਜੋ ਪੇਪਰ ਦੇ ਹਿਸਾਬ ਨਾਲ ਪਤਾ ਲੱਗਿਆ, ਇਹ ਗੱਲਬਾਤ ਹੋਈ ਹੈ। ਇਹ ਜ਼ਮੀਨ ਬਿਲਕੁਲ ਜਿਹੜੀ ਹੈਗੀ ਗੁਰਦੁਆਰਾ ਸਾਹਿਬ ਦੀ ਹੈ ਸੀ। ਇਹ ਜਿਹੜੇ ਸਾਡੇ ਬੰਦਿਆਂ ਨੇ ਲਈ ਹੈ, ਇਹਨਾਂ ਨਾਲ ਇਹ ਮੈਨੇਜਰ ਧੋਖਾ ਕਰ ਗਿਆ, ਖਨੀ ਕਮੇਟੀ ਕਰ ਗਈ, ਕੌਣ ਕਰ ਗਿਆ, ਇਹ ਸਾਰੀ ਗੱਲਬਾਤ ਮੈਨੇਜਰ ਸਾਹਿਬ ਨੂੰ ਜ਼ਿਆਦਾ ਪਤਾ। ਜਿਨ੍ਹਾਂ ਨੇ ਰਜਿਸਟਰੀ ਕਰਾਈ ਹੈ, ਕਿਵੇਂ ਕਰਾਈ ਹੈ, ਕਿਆ ਦੱਸ ਕੇ ਕਰਾਈ ਹੈ, ਬਸ ਬਾਕੀ ਮਾਲਕ ਦੱਸੂਗੇ ਸਾਰੀ ਗੱਲਬਾਤ।
ਨਹੀਂ, ਕਿਵੇਂ ਕਿਵੇਂ ਇਹ ਕਦੋਂ ਤੋਂ ਗੁਰਦੁਆਰਾ ਸਾਹਿਬ ਦੇ ਨਾਮ ਬੋਲਦੀ ਹੈ, ਕਿਸ ਦੇ ਨਾਮ ਤੇ ਸੀ ਪਹਿਲਾਂ, ਕਿਵੇਂ ਨਾਮ ਤੇ, ਥੋੜਾ ਜਿਹਾ ਦੱਸੋ, ਪੁਰਾਣੀਆਂ ਗੱਲਾਂ ਦੱਸੋ ਥੋੜਾ।
ਹਾਂ, ਇੱਕ ਇਹ ਸਾਡੇ ਗਰਾਊਂਡ ਦੀ ਜ਼ਿਆਦਾ ਅਸੀਂ ਨੱਤ ਸਾਡਾ ਗੋਤ, ਅਸੀਂ ਮਨੌਲੀ ਦਰਾਲੀ ਚੌ ਮਾਜਰਾ ਰਹਿ ਕੇ ਆਏ ਤੇ ਫਿਰ ਆਪਣਾ ਪਿੰਡ ਵੱਖਰਾ ਬੰਨਿਆ ਦਾ। ਉਹ ਜਿਹੜੀ ਬੁੜੀ ਦੀ ਉਹਦਾ ਮਾਲਕ ਦਾ ਜੋ ਜਿਸ ਨੂੰ ਵਿਆਹੀ ਗਈ ਸੀ, ਉਹ ਗੁਜ਼ਰ ਗਿਆ ਦਾ। ਇਹ ਫਿਰ ਜਿਆਦਾ ਹੱਕੇ ਨੂੰ ਹੱਕ ਆਵੇ ਤਾਂ ਸਾਡੇ ਪਿੰਡ ਵਾਲੇ ਜਿਹੜੇ ਸਿਆਣੇ ਬੰਦੇ ਤੇ ਉਹਨਾਂ ਨੇ ਹੱਕ ਨਹੀਂ ਕਿਹਾ ਵੀ ਤੂੰ ਆ ਭਾਈ ਆਪਣੀ ਜ਼ਮੀਨ ਜਿੱਥੇ ਮਰਜ਼ੀ ਦੇ। ਉਹ ਜ਼ਮੀਨ ਫਿਰ ਗੁਰਦੁਆਰਾ ਅੰਬ ਸਾਹਿਬ ਦੇ ਨਾਮ ਕਰਾ ਦਿੱਤੀ ਗਈ ਸੀ, ਜੋ ਕਿ ਅੱਜ ਵੀ ਗੁਰਦੁਆਰਾ ਸਾਹਿਬ ਦੇ ਨਾਲ ਪਹਿਲਾਂ ਵੀ ਇੱਕ ਥੋੜੀ ਜਿਹੀ ਜ਼ਮੀਨ ਨਹੀਂ ਹੈ, ਇੱਕ ਸੌ ਬਾਈ ਚੌਵੀ ਵਿੱਘੇ ਜ਼ਮੀਨ ਸੀ ਜਿਹੜੀ ਗੁਰਦੁਆਰਾ ਅੰਬ ਸਾਹਿਬ ਨੂੰ ਦਿੱਤੀ ਗਈ ਸੀ। ਇਹ ਅਸੀਂ ਇਹੀ ਸਾਨੂੰ ਇਹੀ ਪ੍ਰਧਾਨ ਸਾਹਿਬ ਜਿਹੜਾ ਟੌਹੜਾ ਸਾਹਿਬ ਤੇ ਉਹਨਾਂ ਦੇ ਹੁੰਦੇ ਤੇ ਅਸੀਂ ਠੇਕੇ ਪਰ ਲਿਆ ਕਰਦੇ ਤੇ।
ਕਿੰਨੇ ਏਕੜ ਸੀ ਟੋਟਲ ਕਹਿ ਰਹੇ ਹੋ ਤੁਸੀਂ?
ਵੀਹ ਬਾਈ ਬਾਈ ਚੌਵੀ ਏਕੜ ਹੈ ਸੀ ਪ੍ਰੇਮਗੜ੍ਹ ਚ।
ਇਸ ਇਸੇ ਪ੍ਰੇਮਗੜ੍ਹ 'ਚ। ਹੁਣ ਹੁਣ ਫਿਰ ਇੱਕ ਵਿੱਘੀ ਰਹਿ ਗਈ, ਉਹ ਕਿੱਧਰ ਗਈ?
ਬਾਕੀ ਜਿਹੜੀ ਇਹ ਪੁੱਡਾ ਗਮਾਡਾ ਨੇ ਰਿਕੁਆਇਰ ਕਰੀ ਹੈ, ਉਹਨਾਂ ਨੇ ਰਿਕੁਆਇਰ ਕਰੀ ਹੈ ਬਾਕੀ ਜ਼ਮੀਨ।
ਅਕਵਾਇਰ ਕਰਕੇ ਪੈਸਾ ਐਸਜੀਪੀਸੀ ਨੂੰ ਦਿੱਤਾ ਫਿਰ ਉਹਨਾਂ ਨੇ?
ਉਹ ਤਾਂ ਜੀ ਹੁਣ ਪੁੱਡਾ ਵਾਲਿਆਂ ਨੂੰ, ਐਸਜੀਪੀਸੀ ਨੂੰ ਪਤਾ ਹੋਊਗਾ ਵੀ ਉਹ ਪੈਸੇ ਹੈ ਕਿ ਇਹਨਾਂ ਨੇ ਕੋਈ ਬ੍ਰੇਕ ਬਰੂਕ ਲਾਈ ਤੇ ਹਰਦੀਪ ਸਿੰਘ ਨੇ ਜਿਹੜਾ ਐਸਪੀ ਐਸਪੀਜੀ ਸੀਗਾ ਮੈਂਬਰ ਬਣਿਆ ਤਾ, ਉਹਨਾਂ ਨੇ ਕਿਹਾ ਤਾਂ ਵੀ ਜਾਂ ਤਾਂ ਇੱਥੇ ਕੋਈ ਹਸਪਤਾਲ ਬਣਾ ਦਿਓ ਜਾਂ ਲੜਕੀਆਂ ਦਾ ਕੋਈ ਕਾਲਜ ਬਣਾਇਆ ਜਾਵੇ। ਇਹ ਤਾਂ ਹੁਣ ਐਸਪੀਸੀ ਇਹ ਜਵਾਬ ਦਊਗੀ ਵੀ ਇਹ ਗੱਲ ਉਹਨਾਂ ਕੋਲ ਪੈਸੇ ਹੈ ਜਾਂ ਨਹੀਂ ਹੈ। ਸਾਡੇ ਗਰਾਊਂਡ ਨੇ ਕੋਈ ਇੰਟਰਸਟ ਨਹੀਂ ਰੱਖਿਆ ਇਹਦੇ ਬਾਰੇ ਮੇ। ਜਿਹੜੀ ਗੁਰਦੁਆਰਾ ਅੰਬ ਸਾਹਿਬ ਦੇ ਪ੍ਰਧਾਨ ਤੇ ਬਸ ਉਹਨਾਂ ਨੂੰ ਜ਼ਿਆਦਾ ਪਤਾ ਜੀ ਬਾਰੇ।
ਬਾਈ ਏਕੜ ਜ਼ਮੀਨ ਤੁਸੀਂ ਵੀ ਠੇਕੇ ਤੇ ਲੈਂਦੇ ਸੀ ਫਿਰ ਉਸ ਸਮੇਂ?
ਅਸੀਂ ਹਾਂ ਠੇਕੇ ਤੇ ਲਈਏ ਬਾਈ ਅਸੀਂ।
ਕਿੰਨੇ ਸਾਲ ਤੁਸੀਂ ਠੇਕੇ ਤੇ ਵਾਹੀ ਹੋ? ਕਿੰਨੇ ਏਕੜ ਲੈਂਦੇ ਸੀ ਜ਼ਮੀਨ ਉਹ ਠੇਕੇ ਤੇ?
ਉਹ ਜਿੱਦਣ ਦੀ ਇਹ ਜ਼ਮੀਨ ਠੇਕੇ 'ਤੇ ਲੱਗੀ ਹੈ ਚੜਨ, ਉਦਣ ਦੇ ਹੀ ਪਹਿਲਾਂ ਥੋੜਾ ਠੇਕਾ ਸੀ, ਹੁਣ ਜ਼ਮੀਨਾਂ ਦਾ ਜਾਂ ਪਾਣੀ ਪੂਣੀ ਦਾ ਸਾਧਨ ਕੋਈ ਹੈ ਨਹੀਂ ਦਾ। ਲੋਕਾਂ ਨੇ ਆਪਣੇ ਗੰਦੇ ਨਾਲੇ ਦੇ ਪਾਈਪ ਲਾਈਨਾਂ ਦੱਬ ਕੇ ਜਿਹੜੀ ਜ਼ਮੀਨ ਫਿਰ ਆਪਣੇ ਨੇੜੇ ਲੱਗਦੀ ਸੀ ਉਹ ਵੰਡ ਲੈਂਦੇ ਤੇ ਸਾਰੇ ਹਿੱਸੇ ਦੀ ਉਹਨੂੰ ਵਾਹ ਲੈਂਦੇ ਤੇ।
ਜਿਹੜਾ ਮੈਨੇਜਰ ਰਜਿੰਦਰ ਸਿੰਘ ਆ, ਕੀ ਇਹ ਪਿੰਡ ਦੇ ਵਿੱਚ ਵੀ ਆਉਂਦਾ ਸੀ? ਤੁਸੀਂ ਦੇਖਿਆ ਇੱਥੇ ਆਉਂਦਾ ਜਾਂ ਕਿਤੇ ਜਿਹਨੇ ਇਹ ਧੋਖਾਧੜੀ ਕੀਤੀ?
ਨਹੀਂ, ਕਮੇਟੀ ਬਿਲਕੁਲ ਅੰਬ ਸਾਹਿਬ ਤੇ ਕਮੇਟੀ ਆਵੇ ਦੀ, ਕਮੇਟੀ ਮਾ ਸਾਰੇ ਬੰਦੇ ਇਕੱਠੇ ਹੋਏ ਤੇ ਬੋਲੀ ਕਰਕੇ ਹੀ ਜ਼ਮੀਨ ਦੇ ਕੇ ਜਾਏਂਦੇ ਉਹ।
ਨਹੀਂ, ਆ ਆ ਇਸ ਦਾ ਮੈਂ ਆ ਜ਼ਿਕਰ ਕਰ ਰਿਹਾ ਜਗ੍ਹਾ ਦੀ, ਜਿਹੜੀ ਇੱਕ ਮਰਲਾ, ਜਿਹੜੀ ਇੱਕ ਵਿੱਘਾ, ਜਿਹੜੀ ਛੇ ਮਰਲੇ
ਇਹ ਇਹ ਤਾਂ ਅੱਜ ਪਹਿਲਾਂ ਦੀ ਖਾਲੀ ਪਈ ਹੈ ਪਈ ਹੈ।
ਪਹਿਲਾਂ ਤੋਂ ਹੀ ਖਾਲੀ ਪਈ।
ਹਾਂ,
ਕਦੇ ਮੈਨੇਜਰ ਆਇਆ ਪਿੰਡ, ਕਦੇ ਦੇਖਿਆ ਆਲੇ ਦੁਆਲੇ ਇੱਥੇ ਘੁੰਮਦਾ ਕਿਤੇ?
ਮੈਨੇਜਰ ਸਾਹਿਬ ਨੂੰ ਅਸੀਂ ਕਿਹਾ ਤਾਂ ਵੀ ਉਰੇ ਪਾਣੀ ਦਾ ਹਿੱਲਾ ਨਹੀਂ, ਉਹ ਸਾਨੂੰ ਗੱਲਾਂ ਬਾਤਾਂ ਪੈਸੇ ਇਕੱਠੇ ਕਰਕੇ ਮੁੜ ਕੇ ਪਿੰਡ ਬਣੀ ਆਏ। ਉਹ ਇਹ ਗੱਲ ਕਹਿ ਜਾਂਦੇ ਸੀ ਅਸੀਂ ਬੋਰ ਲਵਾ ਦੂੰਗੇ, ਮੋਟਰ ਲਵਾ ਦੂੰਗੇ। ਅਸੀਂ ਆਪਣੇ ਹੀ ਪਾਈਪ ਲਾਈਨਾਂ ਤੇ ਖੇਤੀ ਕਰਦੇ ਤੇ ਨਾ ਕਿ ਇੱਧਰ ਗੁਰਦੁਆਰੇ ਕਾ ਕੋਈ ਉਹਨਾਂ ਨੇ ਪੰਜੀ ਨਹੀਂ ਦੇਈ ਸਾਡੇ ਗੁਰਦੁਆਰੇ ਨੂੰ, ਕਦੀ ਸੌ ਰੁਪਈਆ ਵੀ ਨਹੀਂ ਚੜਾ ਕੇ ਗਏ ਇੱਥੇ ਮੱਥਾ ਟੇਕਣ ਆਏ ਵੇ। ਉਹਨਾਂ ਨੇ ਸਿਰਫ ਬੈਗ ਲਏ, ਪੈਸੇ ਝੋਲੇ ਮਾਂ ਪਾ ਕੇ ਤੁਰ ਗਏ।
ਨਹੀਂ, ਜਿਹੜੀ ਆ ਜ਼ਮੀਨ ਆ, ਜਿਹੜੀ ਆ ਹੁਣ ਵੇਚੀ ਆ, ਜਿਹਦੀ ਰਜਿਸਟਰੀ ਕਰਾਈ ਆ, ਜਿਹਦਾ ਹੁਣ ਰੌਲਾ ਪੈ ਰਿਹਾ, ਕੀ ਇਸ ਦੇ ਲਈ ਵੀ ਇੱਥੇ ਗੁਰਦੁਆਰੇ ਦਾ ਮੈਨੇਜਰ ਆਉਂਦਾ ਰਿਹਾ ਇੱਥੇ ਪਿੰਡ?
ਉਹਨਾਂ ਨੂੰ ਤਾਂ ਜੀ ਨਾ ਉਹਨਾਂ ਨੇ ਕਦੀ ਫਰਦ ਕਢਾਈ ਹੈ, ਨਾ ਉਹਨਾਂ ਨੇ ਕਦੀ ਜ਼ਮੀਨ ਦੇਖੀ ਹੈ। ਗੁਰਦੁਆਰੇ ਮੈਂ ਹੀ ਆਏ ਆ, ਗੁਰਦੁਆਰੇ ਮੈਂ ਹੀ ਬੋਲੀ ਹੋਈ ਹੈ। ਉਹਨਾਂ ਨੂੰ ਉਹ ਤਾਂ ਉਹਨਾਂ ਨੂੰ ਪੁੱਛੋ ਵੀ ਕਦੀ ਗਏ ਆ ਪਿੰਡ ਮਾ ਜ਼ਮੀਨ ਦੇਖਣ?
ਨਹੀਂ ਨਹੀਂ, ਜਿਹੜਾ ਹੁਣ ਰਜਿੰਦਰ ਜਿਹੜਾ ਜ਼ਿਕਰ ਕਰ ਰਿਹਾ ਮੈਂ ਮੈਨੇਜਰ, ਉਰੇ ਆਇਆ ਕਦੇ ਉਰੇ?
ਨਹੀਂ ਨਹੀਂ ਨਹੀਂ, ਨੋ ਨੋ, ਉਹ ਨਹੀਂ ਆਇਆ। ਇੱਕ ਇੱਥੇ ਸਾਡੇ ਪੜੋਸੀ ਗੁਆਂਢੀ ਹੈ, ਭਾਊ ਭਾਊ ਕਹਿੰਦੇ ਮੁੰਡਾ, ਉਹ ਉੱਥੇ ਹੀ ਲੱਗਿਆ ਬੰਬ ਸਾਹਿਬ ਗੁਰਦੁਆਰੇ ਮਾ। ਉਹਨੇ ਮੈਨੂੰ ਲੱਗਾ ਵੀ ਇੱਥੇ ਘੱਟੋ ਘੱਟ ਸੌ ਬੰਦੇ ਨੂੰ ਦਿਖਾ ਗਿਆ ਉਹ ਜ਼ਮੀਨ। ਇਹ
ਨਹੀਂ, ਆਹ ਘਰ ਵਾਲੇ ਨੇ ਖਰੀਦੇ ਇਹ ਜ਼ਮੀਨ ਫਿਰ ਜਿਹੜੀ ਇੱਕ ਇਹ ਵਿੱਘੇ ਦਾ ਰੌਲਾ?
ਜਿਹੜੀ ਜਿਹੜੀ ਲਾਸਟ ਮਾ ਜਦ ਉਹਦੇ ਕੋਲ ਕੋਈ ਗਾਹਕ ਮੰਨਿਆ ਨਹੀਂ ਆਇਆ ਨਹੀਂ ਤਾਂ ਇਹਨਾਂ ਦੇ ਗਲ ਪਿਆ ਉਹ ਧੱਕੇ ਦੇ।
ਵੀ ਇਹ ਜ਼ਮੀਨ ਤੁਸੀਂ ਲੈ ਲਓ, ਤੁਹਾਡੇ ਤੁਸੀਂ ਲੈ ਲਓ, ਤੁਸੀਂ ਲੈਣੇ ਜੋਗੇ ਹੈਗੇ ਆ, ਤੁਹਾਡੇ ਨਾਲ ਲੱਗਦੀ ਹੈ।
ਇੱਥੇ ਹੀ ਆਉਂਦਾ ਸੀ ਫਿਰ ਉਹ ਰੋਜ਼ ਇਹਨਾਂ ਨਾਲ ਫਿਰ ਮੁਲਾਕਾਤਾਂ ਕਰਨ ਮਨਾਉਣ?
ਹਾਂ, ਉਸ ਉਹ ਸਭ ਤੋਂ ਮੇਨ ਬੰਦਾ, ਉਸ ਬੰਦੇ ਨੇ ਪੌੜਾ ਪਾਇਆ ਜਿਹੜਾ ਪਾਇਆ ਝੂਠਾ ਸੱਚਾ। ਇਹ ਤਾਂ ਵਿਚਾਰਿਆਂ ਨੇ ਜਿਸ ਤਰ੍ਹਾਂ ਉਹਨਾਂ ਨੂੰ ਕਿਹਾ, ਇਹਨਾਂ ਨੂੰ ਮੈਨੇਜਰ ਪਾ ਲੈ ਗਿਆ, ਮੈਨੇਜਰ ਨੇ ਇਹਨਾਂ ਨੂੰ ਤਸੱਲੀ ਕਰਾਈ ਇਹਨਾਂ ਦੀ ਵੀ ਜ਼ਮੀਨ ਮੈਂ ਕਰਨਾ ਸਾਰਾ ਕੁਝ, ਮੈਂ ਉੱਪਰ ਤੇ ਲਿਖਾ ਲਿਆਉਂਗਾ, ਪਰ ਕਰਿਆ ਉਹਨਾਂ ਜਾਲੀ ਕੰਮੇ ਹੋ ਗਿਆ। ਹੁਣ ਹੁਣ ਗੁਰਦੁਆਰੇ ਕੀ ਜ਼ਮੀਨ ਨੂੰ ਉਰੇ ਤਾਂ ਅਸੀਂ ਪੰਜੀ ਨਹੀਂ ਖਾ ਸਕਦੇ ਜੀ।
ਨਹੀਂ, ਪਰ ਬਦਨਾਮੀ ਬੜੀ ਹੁੰਦੀ ਹੈ ਜਦੋਂ ਨਾਮ ਨਾਮ ਬੋਲਦਾ।
ਇਹ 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 ਜਦੋਂ ਇਹ ਗੱਲਬਾਤ ਹੁਣ ਮੀਡੀਆ 'ਚ ਆਈ ਹੈ ਜੀ, ਜਦ ਪਤਾ ਲੱਗਿਆ ਪਿੰਡ ਮੈਂ ਤਾਂ ਅੱਧਿਆਂ ਨੂੰ ਨਹੀਂ ਪਤਾ ਵੀ ਕੀ ਗੱਲ ਕੀ ਹੋਈ ਹੈ।
ਹੂੰ
ਇਹ ਤਾਂ ਹੁਣ ਟੀਵੀ ਪਰ ਖਬਰਾਂ ਚੱਲ ਰਹੀਆਂ, ਪੱਤ ਇਹ ਖਬਰਾਂ ਚਿੱਲੇ ਨੇ ਵੀ ਲਾਈਆਂ, ਅੱਛਾ ਦੂਏ ਨੇ ਹੋਰ ਪੇਪਰ ਵਾਲਿਆਂ ਨੇ ਵੀ ਖਬਰਾਂ ਲਾਈਆਂ।
ਹੂੰ ਬਿਲਕੁਲ। ਤੇ ਇਸ ਤੋਂ ਇਲਾਵਾ ਹੁਣ ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਬਾਈ ਏਕੜ ਜ਼ਮੀਨ ਸੀ, ਜੇ ਕਾਲਜ ਖੁੱਲ੍ਹਦਾ ਇਲਾਕੇ ਦੇ ਵਿੱਚ ਕੁੜੀਆਂ ਦੇ ਲਈ ਤਾਂ ਉਹਦਾ ਫਾਇਦਾ ਤਾਂ ਹੋਣਾ ਹੀ ਸੀ ਐਸਜੀਪੀਸੀ ਖੋਲ੍ਹਦੀ ਉਦੋਂ।
ਬਿਲਕੁਲ ਜੀ, ਇਹ ਕੰਮ ਇਹ ਕਮੇਟੀ ਜਿਹੜਾ ਗੁਰਦੁਆਰਾ ਸਾਹਿਬ ਤਾਂ ਉਹਨਾਂ ਨੇ ਕਰਨਾ ਦਾ, ਪਰ ਇਹ ਪਤਾ ਨਹੀਂ ਇਹਨਾਂ ਨੇ ਆਪਣੇ ਲਾਲਚ ਨੂੰ ਕਿਉਂ ਨਹੀਂ ਕਰਿਆ।
ਹੂੰ ਬਿਲਕੁਲ।
ਇਹ ਤਾਂ ਲਾਲਚ ਸਮਝੋ, ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਉਹ ਪੈਸੇ ਹੈ ਕਿੱਥੇ, ਨਾ ਗਰਾਊਂਡ ਨੇ ਕਿਸੇ ਨੇ ਇੰਟਰਸਟ ਲਿਆ ਇਸ ਚੀਜ਼ 'ਚ, ਨਾ ਸਾਨੂੰ ਪਤਾ, ਅਸੀਂ ਕੋਈ ਦਖਲਬਾਜ਼ੀ ਨਹੀਂ ਕਰੀ। ਇਹ ਤਾਂ ਆਣ ਕੇ ਜਿਸ ਤਰ੍ਹਾਂ ਸੁੱਤੇ ਪਏ ਗਲਾ ਜਗਾਣੀ ਦੀ ਕੋਈ ਕੋਈ ਪਿੰਡ ਕੀ ਬਦਨਾਮੀ ਕਰਨੀ ਤੇ ਕੋਈ ਚੰਗਾ ਕੰਮ ਤਾਂ ਕਰਿਆ ਨਹੀਂ ਉਹਨਾਂ ਨੇ।
ਨਹੀਂ, ਕਿਹੜੇ ਸਾਲ ਦੇ ਵਿੱਚ ਵੇਚੀ ਉਹ ਫਿਰ ਜਿਹੜੀ ਬਾਈ ਏਕੜ ਜ਼ਮੀਨ ਸੀ, ਅੰਦਾਜ਼ਾ ਜਿਹਾ?
ਉਹ ਦੋ ਹਜ਼ਾਰ ਗਿਆਰਾਂ ਚ ਕੋਈ ਹੈ ਜੀ, ਕੁਛ ਕੁਛ ਹੁਣ ਹੋਈ ਹੈ।
ਨਹੀਂ, ਫਿਰ ਪਿੰਡ ਦੇ ਲੋਕਾਂ ਨੇ ਆਵਾਜ਼ ਨਹੀਂ ਬੁਲੰਦ ਕਰੀ ਕਿ ਸਾਡੇ ਇਲਾਕੇ ਦੀ ਜ਼ਮੀਨ ਆ, ਭਾਵੇਂ ਕਿ ਐਸਜੀਪੀਸੀ ਦੇ ਨਾਮ ਬੋਲਦੀ ਆ, ਕੋਈ ਕਾਲਜ ਤੁਸੀਂ ਕਿਹਾ ਵੀ ਕਰਿਆ, ਕਿਹਾ ਸੀ ਵੀ ਕਾਲਜ ਖੋਲ੍ਹ ਦਿਓ, ਕੋਈ ਅਦਾਰਾ ਖੋਲ੍ਹ ਦਿਓ, ਇਲਾਕੇ ਦੇ ਲੋਕਾਂ ਨੂੰ ਬੱਚਿਆਂ ਨੂੰ ਫਾਇਦਾ ਹੋ ਜਾਵੇ।
ਇਹ ਬਿਲਕੁਲ ਆ ਸਾਡੇ ਪਿੰਡ ਨੇ ਤਾਂ ਜੀ ਜਦੋਂ ਗੁਰਦੁਆਰਾ ਸਾਹਿਬ ਕੇ ਨੌ ਹੋ ਗਈ, ਸਾਰੀ ਜ਼ਿੰਮੇਵਾਰੀ ਗੁਰਦੁਆਰਾ ਸਾਹਿਬ ਦੇ ਛੱਡਦੀ ਉਹਨਾਂ ਨੇ।
ਹੂੰ
ਆਪ ਸਾਡੇ ਪਿੰਡ ਕੇ ਇੱਕ ਬੱਚੇ ਨੇ ਵੀ ਦਖਲਬਾਜ਼ੀ ਨਹੀਂ ਕਰੀ ਚ।
ਥੋੜੀ ਦਿਖਾਇਓ ਮਾੜੀ ਜਿਹੀ ਅੱਗੇ ਨੂੰ ਜ਼ਮੀਨ ਕਿੱਥੇ ਤੱਕ ਇਹ ਜਿਹੜੀ ਇੱਕ ਵਿੱਘਾ ਛੇ ਮਰਲੇ, ਇਹ ਜਿਹੜਾ ਟੋਬਾ ਪਾਣੀ ਦਾ ਬਣਿਆ ਉਹ ਪਾਈਪਾਂ ਤੱਕ ਜਾ ਬਣਦੀ ਹੈ?
ਇਹ ਜਿੱਥੇ ਇਹ ਜਿੱਥੇ ਤੱਕ ਆਂਦਾ ਜੀ ਹੈ ਤਾਂ ਉੱਥੇ ਤੱਕ ਹੈ। ਇਹ ਮੁਸ਼ਤਰਕਾ ਜ਼ਮੀਨ ਹੈ।
ਮੁਸ਼ਤਰਕਾ ਜ਼ਮੀਨ ਆ, ਓਕੇ।
ਹਾਂਜੀ, ਇਹ ਇਹਨਾਂ ਨੇ ਆਪਣੇ ਮਕਾਨ ਇੱਧਰ ਬਣਾ ਲਏ, ਪਰ ਗੁਰਦੁਆਰਾ ਸਾਹਿਬ ਕੀ ਤਾਂ ਹੁਣ ਇਹਨੂੰ ਚਾਹੇ ਛੱਡੀ ਵੀ ਰੱਖ ਲਓ, ਚਾਹੇ ਕੁਛ ਵੀ ਰੱਖ ਲਓ ਇਹਨੂੰ।
ਹੁਣ ਤਾਂ ਫਿਰ ਘਰ ਵਾਲੇ ਵੀ ਪਛਤਾਉਂਦੇ ਹੋਣੇ ਨੇ ਇਹ, ਤੁਸੀਂ ਗੱਲਬਾਤ ਹੋਈ ਹੋਣੀ ਨਾ?
ਦੇਖੋ ਜੀ, ਐਡਾ ਬੜਾ ਕਲੰਕ ਲੈ ਜਾਣਾ ਕੋਈ ਸੌਖਾ ਜਿਹਾ ਕੰਮ ਤਾਂ ਹੈ ਨਹੀਂ। ਇਹਨਾਂ ਨੂੰ ਤਾਂ ਬਿਲਕੁਲ ਵਿਸ਼ਵਾਸ ਮਾ ਲੈ ਕੇ ਧੋਖੇ ਗੱਲ ਕੰਮ ਕਰਿਆ ਸਾਰਾ। ਇਹ ਕਰਿਆ ਜਿਹੜਾ ਆਪਣਾ ਅੰਬ ਸਾਹਿਬ ਵਾਲਾ ਪ੍ਰਧਾਨ ਹੈ, ਉਸਕੀ ਮਿਹਰਬਾਨੀ ਹੋਈ ਹੈ।
ਫਿਰ ਕਰਦੇ ਹੋ ਮੰਗ ਤੇ ਵੀ ਕਾਨੂੰਨੀ ਕਾਰਵਾਈ ਵੀ ਹੋਵੇ, ਨਾਲ ਨਾਲ ਦੂਜੀ ਕਮੇਟੀ ਵੀ ਕਰ ਰਹੀ ਨੇ।
ਮੈਂ ਤਾਂ ਅਸੀਂ ਤਾਂ ਇਹੀ ਮੰਗ ਕਰੂੰਗੇ ਜੀ, ਮੈਂ ਸਾਬਕਾ ਸਰਪੰਚ ਗੁਰਬਚਨ ਸਿੰਘ, ਇਹ ਆਪਾਂ ਦਾ ਇਹੀ ਸਾਰੇ ਸਾਰਾ ਪਿੰਡ ਇੱਕ ਹੈ, ਕੋਈ ਉਰੇ ਪਾਰਟੀ ਬਾਜੀ ਨਹੀਂ, ਕੋਈ ਨਹੀਂ। ਇਹ ਤਾਂ ਪਤਾ ਹੀ ਹੋਣ ਲੱਗਿਆ ਵੀ ਉਹ ਧੋਖੇ ਧੜੀ ਉਹ ਕਰ ਗਿਆ। ਇਹ ਇਹ ਤਾਂ ਵਿਚਾਰੇ ਨੇ ਪੈਸੇ ਦੇਖੋ ਇੱਕ ਇੱਕ ਰੁਪਈਆ ਜੋੜ ਕੇ ਤਾਂ ਪੈਸੇ ਇਕੱਠੇ ਕਰੇ ਹੈ, ਕੋਈ ਥੋੜੀ ਜਿਹੀ ਰਕਮ ਤਾਂ ਹੈ ਨਹੀਂ ਇਹ ਵੀ ਜਿਹੜੀ ਇੱਕ ਲੱਖ ਤੇ। ਬਾਕੀ ਜ਼ਿਆਦਾ ਪ੍ਰਧਾਨ ਸਾਹਿਬ ਨੂੰ ਪਤਾ ਵੀ ਉਹਨੇ ਕਾਹਤੇ ਕਰਿਆ, ਕਿਉਂ ਕਰਿਆ, ਕਿਸ ਲਾਲਚ ਕੇ ਬਸ ਆਣ ਕੇ ਕਰਿਆ।
ਤੁਸੀਂ ਮੰਗ ਕਰਦੇ ਹੋ ਉਸ ਮੈਨੇਜਰ ਦੇ ਵੀ ਕਾਨੂੰਨੀ ਕਾਰਵਾਈ ਵੀ ਨਾਲ ਨਾਲ ਹੋਵੇ, ਤੁਹਾਡੇ ਪਿੰਡ ਦਾ ਨਾਮ ਬਦਨਾਮ ਕੀਤਾ,
ਮੈਂ ਤਾਂ ਅਸੀਂ ਤਾਂ ਮੰਗ ਇਹੀ ਕਰੂੰਗੇ ਵੀ ਇਹ ਜਿਹੜੀ ਇਹ ਪੜਤਾਲ ਚੱਲੀ ਹੈ ਜੜ ਤੇ ਲੈ ਕੇ ਉੱਪਰ ਤੱਕ ਪਤਾ ਲੱਗਿਆ ਵੀ ਬੰਦਾ ਮੇਨ ਚੋਰ ਕੌਣ ਹੈ।
ਹੋਰ ਵੀ ਇਨਵੋਲਵਮੈਂਟ ਹੋ ਸਕਦੀ ਹੈ ਵਿੱਚ ਇਹਦੇ?
ਬਿਲਕੁਲ ਜੀ, ਇਕੱਲਾ ਮੈਨੇਜਰ ਨੂੰ ਜੇ ਮੈਨੇਜਰ ਨੂੰ ਦੱਸਿਆ ਗਿਆ ਹੈ, ਕੁਝ ਕਰਿਆ ਗਿਆ, ਕਿਆ ਹੋਇਆ, ਕਿੰਨੇ ਕੀ, ਉਹਦੇ ਹੁਣ ਪੁੱਛ ਪੜਤਾਲ ਤੇ ਹੀ ਪਤਾ ਲੱਗੂਗਾ ਜੀ।
ਇਹ ਬਿਲਕੁਲ ਅਸੀਂ ਨਹੀਂ ਜ਼ਿਆਦਾ ਅਸੀਂ ਮਸਲੇ ਮਾ ਹੈ ਨਹੀਂ।
ਬਿਲਕੁਲ, ਪਰ
ਸਾਨੂੰ ਤਾਂ ਹੁਣ ਪੇਪਰ ਮਾ ਖਬਰ ਆਈ ਹੈ, ਟੀਵੀ ਪਰ ਖਬਰ ਆਈ ਹੈ ਤਾਂ ਪਤਾ ਲੱਗਿਆ। ਇਹ ਪਤਾ ਹੁਣ ਮੈਨੇਜਰ ਸਾਹਿਬ ਨੂੰ ਇਹ ਪਤਾ ਵੀ ਕਿਸ ਤਰ੍ਹਾਂ ਹੇਰਾਫੇਰੀ ਕਰੀ ਹੈ ਕਿ ਨ- ਸਹੀ ਕਰੀ ਹੈ ਕਿ ਗਲਤ ਕਰੀ ਹੈ। ਹੁਣ ਤਾਂ ਜਵਾਬਦਾਰ ਉਹੀ ਹੈ।
ਬਿਲਕੁਲ, ਇੱਕ ਚੀਜ਼ ਮੈਨੂੰ ਹੋਰ ਦੱਸੋ, ਜਿਸ ਤਰ੍ਹਾਂ ਦੇ ਨਾਲ ਇੱਕ ਵਿੱਘਾ ਛੇ ਮਰਲੇ ਜ਼ਮੀਨ ਇੱਕ ਕਰੋੜ ਚੌਂਤੀ ਪੈਂਤੀ ਲੱਖ ਦੀ ਵੇਚਤੀ, ਕੀ ਇਹਦੀ ਕੀਮਤ ਇੰਨੀ ਕੀ ਇੱਥੇ ਇਸ ਥਾਂ ਦੇ ਉੱਤੇ?
ਦੇਖੋ ਜੀ, ਜੇ ਇਹ ਤਾਂ ਹੁਣ ਪੁੱਡਾ ਕਮਾਡਾ ਹੀ ਦੱਸੂਗੀ। ਸਾਡੇ ਨੂੰ ਤਾਂ ਇੱਕ ਕਰੋੜ ਸੱਤਰ ਲੱਖ ਦਿਆ ਕਿੱਲੇ ਦਾ ਜਦੋਂ ਇਹ ਵੇਚੀ ਹੈ।
ਹੂੰ ਜਦੋਂ ਵੇਚੀ ਹੈ। ਨਹੀਂ, ਹੁਣ ਹੁਣ ਇਹਦੀ ਕੀਮਤ ਕਿੰਨੀ ਕੁ ਹੋਊ ਜਿੱਥੇ ਅੱਜ ਜਿੱਥੇ ਇਹ ਜ਼ਮੀਨ ਹੈ?
ਹਾਂਜੀ, ਇਸਕੇ ਬਾਰੇ ਮਾ ਨਹੀਂ ਜੀ ਆਪਾਂ ਕੁਝ ਵੀ ਕਹਿ ਸਕਦੇ।
ਇਹ ਤਾਂ ਫਿਰ ਕਰੋੜਾਂ ਦੀ ਹੋਣੀ ਆ।
ਇਹ ਤਾਂ ਪੁੱਡਾ ਗਮਾਡਾ ਹੀ ਜਾਣੂਗਾ ਜਾਂ ਮੈਨੇਜਰ ਨੂੰ ਪਤਾ ਸਾਨੂੰ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ। ਤਾਂ ਸਾਬਕਾ ਸਰਪੰਚ ਪਿੰਡ ਦੇ ਸਾਡੇ ਨਾਲ ਸੀ। ਜਿਹੜੀ ਸਾਹਮਣੇ ਜ਼ਮੀਨ ਨਜ਼ਰ ਆ ਰਹੀ ਆ, ਤਾਂ ਇਹ ਇਹੀ ਜ਼ਮੀਨ ਦਾ ਇਹ ਮਸਲਾ ਜਿੱਥੇ ਕੀ ਆ ਪਾਣੀ ਖੜਾ ਹੈ, ਇਹੀ ਗੁਰਦੁਆਰਾ ਅੰਬ ਸਾਹਿਬ ਦੇ ਨਾਮ ਤੇ ਜ਼ਮੀਨ ਬੋਲਦੀ ਹੈ। ਇਸ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਹੈ। ਆਖਰਕਾਰ ਹੁਣ ਮਸਲਾ ਉਲਝਦਾ ਹੋਇਆ ਨਜ਼ਰ ਆ ਰਿਹਾ ਤੇ ਦੂਜੇ ਪਾਸੇ ਪਿੰਡ ਦੇ ਲੋਕ ਵੀ ਕਹਿ ਰਹੇ ਨੇ ਕਿ ਗੁਰਦੁਆਰੇ ਸਾਹਿਬ ਦਾ ਜਿਹੜਾ ਮੈਨੇਜਰ ਹੈ ਤਾਂ ਉਹ ਉਹ ਉਸ ਦੇ ਵੱਲੋਂ ਕੁਤਾਹੀ ਕੀਤੀ ਗਈ। ਤਾਂ ਜਾਂਚ ਡੂੰਘਾਈ ਦੇ ਨਾਲ ਹੋਵੇ, ਪਤਾ ਲੱਗੇ ਕਿ ਹੋਰ ਲੋਕ ਕਿੰਨੇ ਇਨਵੋਲਵਮੈਂਟ ਨੇ ਇਹਦੇ ਵਿੱਚ। ਇੱਕ ਕਰੋੜ ਪੈਂਤੀ ਲੱਖ ਦੀ ਇਹ ਜ਼ਮੀਨ ਹੈ ਜਿਹੜੀ, ਕਿੰਨੇ ਦੀ? ਬੱਤੀ ਲੱਖ ਦੀ, ਇੱਕ ਕਰੋੜ ਬੱਤੀ ਲੱਖ ਦੀ ਇਹ ਜ਼ਮੀਨ ਹੈ ਜਿਹੜੀ ਵੇਚੀ ਗਈ ਆ, ਜਿਸ ਨੂੰ ਲੈ ਕੇ ਹੁਣ ਕਾਰਵਾਈ ਦੀ ਮੰਗ ਉੱਠ ਰਹੀ ਆ। ਤੇ ਦੂਜਾ ਉਹ ਪਰਿਵਾਰ ਵੀ ਕਹਿ ਰਹੇ ਨੇ ਕਿ ਪਛਤਾ ਰਿਹਾ, ਉਹਨਾਂ ਨੂੰ ਧੋਖੇ ਦੇ ਵਿੱਚ ਰੱਖ ਕੇ ਇਹ ਜ਼ਮੀਨ ਵੇਚੀ ਗਈ ਆ। ਪਰ ਹੁਣ ਪੂਰਾ ਰੌਲਾ ਪੈ ਗਿਆ ਤਾਂ ਮੰਗ ਵੀ ਉੱਠ ਰਹੀ ਹੈ ਕਿ ਕਾਰਵਾਈ ਜਿਹੜੀ ਸਖਤ ਹੋਣੀ ਚਾਹੀਦੀ ਆ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਮੋਹਾਲੀ।